ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਬੇਨ ਅ, ਪਿੰਡ ਬਰੇ ਸਾਹਿਬ ਤੋਂ ਬੋਲਦੇ ਹਾਂ ਅਸੀਂ ਤੇ ਸਾਡੇ ਗਊਸ਼ਾਲਾ ਪਿੰਡ ਦੇ ਵਿੱਚ ਗਊਸ਼ਾਲਾ ਬਣੀ ਹੋਈ ਆ, ਜੋ ਕਿ ਬਾਬਾ ਜਮਨਾ ਦਾਸ ਜੀ ਦੇ ਅੰਡਰ ਆ ਗਈ ਡੇਰੇ ਦੇ। ਤੇ ਇਸ ਗਊ- ਗਊਸ਼ਾਲਾ ਦੀ ਕਮੇਟੀ ਵੀ ਬਣੀ ਹੋਈ ਹੈਗੀ। ਕਮੇਟੀ ਦੇ ਨਾਲ ਇੱਥੇ ਕੋਈ ਸੇਵਾਦਾਰ ਪਿੰਡ ਚੋਂ ਵਾਹਵਾ ਜਾਣੇ ਸੇਵਾਦਾਰ ਆ ਜਾਂਦੇ ਨੇਗੇ ਤੇ ਤੂੜੀ ਇਕੱਠੀ ਜਿਹੜੀ ਹੁੰਦੀ ਹੈਗੀ ਪਿੰਡ ਦੇ ਆਲੇ ਦੁਆਲੇ ਪਿੰਡਾਂ ਚੋਂ, ਚਾਰ ਪੰਜ ਪਿੰਡਾਂ ਦੀ ਗਊਸ਼ਾਲਾ ਇਹ, ਜੋ ਸਾਰੀ ਤੂੜੀ ਇੱਥੇ ਇਕੱਠੀ ਕਰ ਲੈਂਦੇ ਹੈਗੇ, ਗਾਈਆਂ ਨੂੰ ਪੈ ਜਾਂਦੀ ਹੈਗੀ। ਤੇ ਜੋ ਪਹਿਲਾਂ ਪਸ਼ੂ ਤੰਗ ਕਰਦੇ ਸੀਗੇ ਖੇਤਾਂ ਦੇ ਵਿੱਚ, ਉਹ ਵੀ ਇਕੱਠੇ ਕਰਕੇ ਪ- ਪੰਚਾਇਤ ਵਾਲਿਆਂ ਨੇ ਸਾਰੇ ਗਊਸ਼ਾਲਾ ਦੇ ਵਿੱਚ ਹੀ ਕਰਤੇ ਸੀ, ਤੇ ਜੋ ਕਿ ਪਿੰਡ ਵਾਲਿਆਂ ਨੂੰ ਵੀ ਖਿਆਈ ਨਾ ਆਵੇ। ਤੇ ਤੂੜੀ ਇਕੱਠੀ ਕਰਕੇ ਗਾਈਆਂ ਨੂੰ ਪੈ ਜਾਂਦੀ ਹੈਗੀ ਤੇ ਇੱਥੇ ਪਿੰਡ ਦੇ ਵਿੱਚੋਂ ਸੇਵਾਦਾਰ ਆ ਜਾਂਦਾ, ਝਾੜੂ ਝੂੜੂ ਵੱਜ ਜਾਂਦਾ ਗਾ, ਜੋ ਸੇਵਾ ਹੋ ਜਾਂਦੀ ਆ। ਹੁਣ ਥੋੜੀ ਘਣੀ ਕਮੀ ਪੈ ਰਹੀ ਹੈਗੀ ਗ- ਕਿਉਂਕਿ ਕੰਮ ਦਾ ਟਾਈਮ ਆ ਬਈ ਯਾਰ, ਤਾਂ ਕਰਕੇ ਹੌਲੀ ਹੌਲੀ ਇਹ ਜਿੰਨੀ ਜਿੰਨੀ ਸ-
ਜਿੰਨੀ ਵੀ ਸਾਡੀ ਸੇਵਾ ਹੋਊਗੀ ਅਸੀਂ ਉਨੀ ਕਰਾਂਗੇ। ਅਸੀਂ ਮੈੜੀ ਵੀ ਤੋਰਾਂਗੇ ਤੂੜੀ, ਕਿਤੇ ਵੀ ਸਾਨੂੰ ਕੋਈ ਘਾਟ ਪੈਂਦੀ ਆ ਉੱਥੇ ਹੀ ਤੋਰਾਂਗੇ ਅਸੀਂ।
ਪਹਿਲਾਂ ਅਸੀਂ ਪਹਿਲਾਂ ਅਸੀਂ ਮੈਂ ਪਿੰਡ ਦੇ ਵਿੱਚ ਤੂੜੀ ਬਹੁਤ ਹੋ ਗਈ ਸਾਡੇ ਲਈ ਇਕੱਠੀ, ਤਾਂ ਕਰਕੇ ਅਸੀਂ ਮੰਡੀ 'ਚ ਇਕੱਠੀ ਕਰਕੇ ਮੈੜੀ ਤੋਰਤੀ ਸੀਗੀ ਤੂੜੀ। ਉਦੋਂ ਬਾਅਦ 'ਚ ਹੁਣ ਹੌਲੀ ਹੌਲੀ ਹੁਣ ਜੋ ਵੀ ਜਿੰਨਾ ਵੀ ਹੁੰਦਾ ਸਾਤੋਂ ਹਰਾ ਚਾਰਾ ਜਿੰਨਾ ਵੀ ਆ, ਅਸੀਂ ਭੇਜ ਦਿੰਦੇ ਹੈਗੇ ਗਾਹਾਂ ਇਕੱਠਾ ਕਰਕੇ। ਬਾਕੀ ਇਹਦੇ ਵਿੱਚ ਗਊਸ਼ਾਲੇ ਦੇ ਵਿੱਚ ਛੇ ਜਣੇ ਕੰਮ ਕਰਦੇ ਨੇਗੇ, ਇੱਕ ਰੇਹੜੀ ਵਾਲਾ, ਬਾਕੀ ਪੰਜ ਜਣੇ ਇੱਥੇ ਪਸ਼ੂਆਂ ਨੂੰ ਸਾਂਭਦੇ ਨੇਗੇ ਸਾਰਾ ਕੁਝ ਆ। ਇੱਕ ਬੰਦਾ ਆਈ ਮੇਨ ਇੱਥੋਂ ਦਾ, ਮਤਲਬ ਇਹਦਾ ਨਾਂ ਗੋਰਾ, ਤੇ ਇਹ ਇਹ ਜ਼ਿਆਦਾਤਰ ਮੇਨ ਇਹੀ ਹੈ ਜੀ ਇੱਥੋਂ ਦਾ, ਮਤਲਬ ਕੰਮ ਧੰਦਾ ਇਹ ਕਰਾਉਂਦਾਗਾ। ਇਹਦਾ ਨਾਂ ਗੋਰਾ, ਆਹ ਗੱਗੀ, ਉਹ ਮੁੰਡਾ ਸੇਵਾਦਾਰ ਆਪਣਾ ਸਤਗੁਰ, ਤੇ ਬਾਕੀ ਆ ਉਰੇ ਉਹ ਪਰਲੀ ਸਾਈਡ ਖੜਾ ਮੁੰਡਾ ਇੱਕ, ਉਹ ਵੀ ਇੱਥੇ ਕੰਮ ਕਰਦਾ ਗੋਰਾ। ਬਾਕੀ ਸਾਰੇ ਇੱਥੇ ਸੇਵਾਦਾਰ ਨੇ, ਮੈਂ ਵੀ ਸੇਵਾਦਾਰ ਹਾਂ ਆਪ। ਤੇ ਅਹ ਛੋਟੇ ਹੁੰਦੇ ਤਾਂ ਯਾਰ ਬਈ ਯਾਰ ਸਾਰੇ ਅਸੀਂ ਇੱਥੇ ਹੀ ਮਤਲਬ ਰਲ ਮਿਲ ਕੇ ਰਹਿਣੇ ਆਗੇ, ਉਦੋਂ ਦੇ ਇੱਥੇ ਹੀ ਰਹਿਣੇ ਆ। ਬਾਕੀ ਉਰੇ ਕੰਮ ਧੰਦਾ ਕਰ ਲਈਦਾ, ਜਿੰਨਾ ਸੇਵਾ ਸੁਵਾ ਹੁੰਦੀ ਆ ਉਹਨਾਂ ਕਰ ਲਈਦਾ, ਗੋਹਾ ਗਾਹਾ ਇਕੱਠਾ ਕਰਾ ਦੇਈਦਾ। ਤੇ ਬਾਕੀ ਤੁਸੀਂ ਅੱਜ ਤੁਹਾਨੂੰ ਗਾਈਆਂ ਦਿਖਾ ਦਿੰਦੇ ਹੈਗੇ, ਸਾਢੇ ਤਿੰਨ ਚਾਰ ਸੌ ਗਾਈਆਂ ਨੇਗੀਆਂ, ਅੱਜ ਗਾਈਆਂ ਦਿਖਾ ਦਿੰਦੇ। ਇੱਧਰ ਆਜੋ, ਇੱਧਰ ਹੀ ਆਜੋ, ਆਜੋ ਆਜੋ, ਇੱਧਰ ਹੀ ਆਜੋ ਬਈ, ਆਜੋ ਆਜੋ ਆਜੋ। ਦੋ ਦੋ ਟਾਈਮ ਨੀਰਾ ਪੈ ਜਾਂਦਾ ਬਈ ਇਹਨਾਂ ਨੂੰ, ਦੋ ਦੋ ਟਾਈਮ ਨੀਰਾ ਪੈ ਜਾਂਦਾ ਬਈ ਇਹਨਾਂ ਨੂੰ ਪੂਰਾ। ਮਤਲਬ ਇੱਕ ਤਾਂ ਸਵੇਰੇ ਜੇ ਪਾ ਦਿੰਦੇ ਆ, ਇੱਕ ਆਥਣੇ ਜੇ ਆ ਹੁਣ ਪਾਇਆ ਹੋਇਆ ਹੈਗਾ, ਦੇਖ ਲਓ ਖਾਈ ਜਾਂਦੇ ਆ ਪਸ਼ੂ। ਤੇ ਬਾਕੀ ਬਾਕੀ ਸਾਰੇ ਪਸ਼ੂ ਯਾਰ ਠੀਕ ਨੇਗੇ, ਵਧੀਆ ਨੇ।
ਇਹ ਨਹੀਂ ਪਤਾ ਕਿਹੜਾ ਕੀ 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 ਚੀਜ਼ ਲੈ ਕੇ ਆ ਗਏ ਸੀ।
ਬਾਕੀ ਪਾਣੀ ਧਾਣੀ ਵਧੀਆ, ਮਿੱਠਾ ਪਾਣੀ ਹੈਗਾ, ਬੋਰ ਲੱਗਿਆ ਹੋਇਆ ਹੈਗਾ ਉਧਰ ਟੈਂਕੀ। ਪਹਿਲਾਂ ਤਾਂ ਟੂਟੀ ਦਾ ਪਾਣੀ ਪੀਂਦੇ ਹੁੰਦੇ ਸੀਗੇ, ਉਹ ਉਹਦੇ ਨਾਲ ਕੰਮ ਮਤਲਬ ਰਾਜਦੇ ਨਹੀਂ ਸੀ ਪਸ਼ੂ। ਤੇ ਉਦੋਂ ਬਾਅਦ ਚ ਪੰਚਾਇਤ ਵਾਲਿਆਂ ਨੇ ਸੇਵਾ ਸੁਵਾ ਕਰਾ ਕੇ ਜੇ ਕਿਸੇ ਲੋਟ ਵੀ ਮਤਲਬ ਉੱਥੇ ਉਹ ਕਰਤੀ, ਟੈਂਕੀ ਲਵਾਤੀ। ਹੁਣ ਟੈਂਕੀ ਪ- ਹਜ਼ਾਰ ਫੁੱਟ ਵਾਲਾ ਬੋਰ ਲੱਗਿਆ ਹੋਇਆ ਹੈਗਾ। ਪਾਣੀ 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 ਵਧੀਆ ਮਿੱਠਾ ਮੁੱਠਾ ਪਾਣੀ ਚੱਲਦਾ।
ਸਾਡਾ ਸਰਪੰਚ ਹੀ ਇਹੋ ਜਿਹਾ ਗਾ ਵੀ ਹਾਂ ਕਿੱਲ ਕੱਢੂਗਾ ਉਹ।
ਹੁਣ ਪਸ਼ੂ ਰਾਜੀ ਨੇ, ਪਹਿਲਾਂ ਥੋੜੇ ਜਿਹੇ ਲਿੱਸੇ ਹੁੰਦੇ ਸੀ, ਹੁਣ ਪਸ਼ੂ ਰਾਜੀ ਹੋਣ ਲੱਗ ਗਏ, ਦੁਬਾਰੇ ਮਿੱਠਾ ਪਾਣੀ ਪੈਣ ਲੱਗ ਗਏ। ਪਹਿਲਾਂ ਥੋੜਾ ਲਿੱਸੇ ਹੋਣ ਲੱਗ ਗਏ ਸੀਗੇ। ਹੁਣ ਪਾਣੀ ਹੈਗਾ ਇੱਥੇ, ਪਾਣੀ ਦਾ ਨਿਕਾਸ ਵੀ ਹੈਗਾ, ਸਾਰਾ ਕੁਛ ਹੈਗਾ ਵੀ ਵਧੀਆ ਗਊਸ਼ਾਲਾ ਦਾ ਪ੍ਰਬੰਧ ਹੈਗਾ।
ਮੌਕੇ ਦਾ ਸਰਪੰਚ ਸਾਹਿਬ
ਮੌਕੇ ਦਾ ਬਾਕੀ ਮੌਕੇ ਦਾ ਸਰਪੰਚ ਆ ਜਿਹੜਾ ਉਹ ਬਈ ਸਾਡਾ ਉਹੀ ਪ੍ਰਧਾਨ ਆ ਗਊਸ਼ਾਲਾ ਦਾ, ਉਹੀ ਸਰਪੰਚ ਆ।
ਆ ਮੈਂਬਰ ਆ
ਬਾ ਆ ਮੈਂਬਰ ਆ ਗਿਆ ਜੀ ਸਾਡਾ। ਬਾਕੀ ਮੈਂਬਰ ਸਰਪੰਚ ਸਾਰੇ ਆਉਂਦੇ ਨੇ ਇੱਥੇ। ਆ ਮੈਂਬਰ ਸਾਡੇ ਪਿੰਡ ਦਾ ਭਗਵੰਤ ਸਿੰਘ ਮੈਂਬਰ, ਪੰਤ ਜੀ।
ਪੰਚ ਸਿੰਘ ਮੈਂਬਰ। ਹਾਂ ਕਰੋ।
ਹਾਂ, ਇਹ ਆਈ ਸਾਡੇ ਪਿੰਡ ਦਾ ਮੈਂਬਰ, ਇਹ ਵੀ ਗਊਸ਼ਾਲਾ ਚ ਆਉਂਦਾ, ਸੇਵਾ ਸੂਵਾ ਵਧੀਆ ਕਰਾਉਂਦਾ ਬਾਈ।
ਆ ਜਾ ਬਾਹਰ।
ਹਾਂ, ਅੱਜ ਤੁਹਾਨੂੰ ਇਹਦਾ ਇੱਕ ਹੋਰ ਚੀਜ਼ ਦਿਖਾਉਣਾ ਸਾਡੀ ਗਊਸ਼ਾਲਾ ਦੀ ਮੇਨ ਚੀਜ਼। ਤੇ ਇੱਥੇ ਨਾ ਮਤਲਬ ਜੋ ਪਹਿਲਾਂ ਨਾ ਗਾਈਆਂ ਅਹ ਜਿਹੜੇ ਰੋਜ਼ ਹੁੰਦੇ ਸੀਗੇ ਪ- ਖੇਤਾਂ 'ਚ, ਇੱਕ ਰੋਜ਼ ਬੱਚਾ ਸ- ਸਿੱਟ ਗਿਆ ਸੀ ਕਿਤੇ, ਕੁੱਤੇ ਮਗਰ ਪੈ ਗਏ ਸੀ ਇੱਕ ਰੋਜ਼ ਨਹੀਂ, ਤੇ ਉਹ ਇੱਥੇ ਲੈ ਆਏ। ਉਰੇ ਲਿਆ ਕੇ ਕਹਿੰਦੇ ਵੀ ਗਊਸ਼ਾਲਾ 'ਚ ਰੱਖ ਲਓ ਤੁਸੀਂ। ਉਰੇ ਰੱਖਣ ਲੱਗ ਰੱਖ ਲਈਏ। ਤੇ ਗੋਰੇ ਨੇ ਸਾਂਭੀ ਆ ਬਈ ਇਹ। ਗੋਰੇ ਦਾ ਮੋਹ ਵੱਧ ਕਰਦੀ ਆ ਥੋੜਾ ਜਿਹਾ, ਸਾਡਾ ਸਾਡੇ ਤੋਂ ਥੋੜਾ ਡਰਦੀ ਆ, ਗੋਰੇ ਦਾ ਮੋਹ ਵੱਧ ਕਰਦੀ ਆ ਥੋੜਾ ਜਿਹਾ। ਆ ਸੀ ਦੇਖ ਲਓ ਬਈ, ਰੋਜ਼ ਨਹੀਂ ਵੀ ਰੱਖੀ ਹੋਈ ਐ ਇੱਥੇ।
ਸਾਰਾ ਸਹੂਲਤਾਂ ਹੈਗਾ ਇਹ।
ਸਹੂਲਤਾਂ ਸਾਰੀਆਂ, ਪਾਣੀ ਪੂਣੀ ਚੱਲਦਾ ਪੂਰਾ, ਗਾਈਆਂ ਥੱਲੇ ਫਫਾਰੇ ਚੱਲਦੇ ਨੇ, ਫਫਾਰੇ ਵੀ ਚੱਲਦੇ ਨੇ ਗਾਈਆਂ ਥੱਲੇ, ਉਹ ਦੇਖੋ ਫਫਾਰੇ, ਠੰਡਾ ਰਹਿੰਦਾ ਸਾਰਾ ਮੌਸਮ ਪੂਰਾ ਵਧੀਆ, ਗਰਮੀ ਗੁਰਮੀ ਨਹੀਂ ਲੱਗਦੀ। ਆਹ ਫਫਾਰੇ ਚੱਲਦੇ ਨੇ ਪੂਰੇ ਵਧੀਆ, ਐਂ ਤੇ ਗਾਈਆਂ ਨੂੰ ਗਰਮੀ ਨਹੀਂ ਆਉਣ ਦਿੰਦੇ।
ਸਾਡਾ ਬਾਬਾ ਵੀ ਉਹਦੇ ਨਾਲ ਆਈ ਜਾਂਦੇ ਜੀ, ਸਾਡਾ ਸਰਪੰਚ ਵੀ ਨਾਲ, ਸਾਡਾ ਸਰਪੰਚ ਦੇ ਨਾਲ।
ਹਾਂ, ਅੱਗੇ ਡੇਰੇ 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 ਚੋਂ ਡੇਰੇ ਡੂਰੇ ਚੋਂ ਬਈ ਯਾਰ ਵਧੀਆ ਮਤਲਬ ਸਹਿਯੋਗ ਆ ਸਾਡੇ ਪਿੰਡ ਦਾ, ਪੂਰਾ ਸਹਿਯੋਗ ਆ, ਜਿੰਨਾ ਕਹਿ ਸਕਦੇ ਆ ਉਨਾ ਘੱਟ ਆ, ਜਿੰਨਾ ਕਹੀਏ ਉਨਾ ਘੱਟ ਆ। ਸਾਡੇ ਪਿੰਡ ਦਾ ਬਹੁਤ ਸਹਿਯੋਗ ਆ। ਤੂੜੀ ਤਾੜੀ ਵੀ ਆਪ ਹੀ ਇਕੱਠੀ ਕਰ ਦਿੰਦੇ ਆ। ਬਾਕੀ ਊਂ ਹੁਣ ਤਾਂ ਕਦੇ ਥੁੜੀ ਨਹੀਂ ਹੈਗੀ, ਪਹਿਲਾਂ ਥੁੜ ਜਾਂਦੀ ਸੀ, ਉਦੋਂ ਪਿੰਡ ਵਾਲੇ ਆਪ ਹੀ ਇਕੱਠੀ ਕਰ ਦਿੰਦੇ ਸੀ। ਹੁਣ ਤਾਂ ਥੁੜਨੋਂ ਵੀ ਹਟ ਗਈ ਤੂੜੀ, ਪਹਿਲਾਂ ਪਿੰਡ ਵਾਲੇ ਆਪ ਹੀ ਇਕੱਠੀ ਕਰ ਦਿੰਦੇ ਸੀਗੇ ਜਦੋਂ ਤੂੜੀ ਤਾੜੀ ਦੀ ਲੋੜ ਹੁੰਦੀ, ਕਰਾਹ ਕਰੂ ਹੁੰਦਾ ਸਾਰਾ ਆਪ ਹੀ ਮਾਰ ਦਿੰਦੇ, ਕੋਈ ਸੇਵਾਦਾਰ ਨੂੰ ਫੋਨ ਕਰਦੇ ਆਪ ਹੀ ਆ ਜਾਂਦੇ ਨੇ ਤੇ ਪਿੰਡ ਚੋਂ। ਬਾਕੀ ਠੀਕ ਆ ਬਈ ਯਾਰ, ਧੰਨਵਾਦ।
ਖਾਲਸਾ।
ਜੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।